ਲੁਧਿਆਣੇ PURAN CHAND Co. ਨੇ ਸੂਟ, ਡਰੈਸਾਂ ਤੇ ਲਹਿੰਗਿਆਂ ਦੇ ਰੇਟਾਂ 'ਚ ਲਿਆਤਾ ਵੱਡਾ ਭੁਚਾਲ। ਕਹਿੰਦੇ ਪੰਜ ਸੌ ਦੇ ਲੈ ਜਾਓ ਚਾਰ ਸੂਟ ਤੇ ਨਾਲ ਹੀ ਪੈਂਤੀ ਸੌ ਵਾਲੀ ਡਰੈਸ ਸੱਤ ਸੌ ਰੁਪਏ 'ਚ ਦੇ ਰਹੇ। ਤੁਸੀਂ ਵੀ ਛੇਤੀ ਛੇਤੀ ਆਓ ਤੇ ਵੱਡੇ ਫਾਇਦੇ ਪਾਓ।
ਪੂਰੇ ਪੰਜਾਬ 'ਚੋਂ ਜਿੱਥੋਂ ਮਰਜ਼ੀ ਗਾਹਕ ਆ ਜਾਵੇ, ਇੱਕ ਸੌ ਪੱਚੀ ਰੁਪਏ ਦਾ ਸੂਟ ਕਿਹਾ ਵਾ, ਜੇ ਪੰਜ ਸੌ ਦੇ ਚਾਰ ਗਏ ਤੇ ਪੰਜ ਸੌ ਦੇ ਚਾਰ ਦਵਾਂਗੇ ਭਾਜੀ। ਪਿਓਰ ਕਾਟਨ ਦਾ ਸੂਟ ਕਰਤਾ ਜੀ ਇੱਕ ਸੌ ਤੇ ਸੱਤਰ ਰੁਪਏ ਦਾ। ਢਾਈ ਢਾਈ ਸੌ ਰੁਪਏ ਚ ਚੁੰਨੀ ਵਾਲੇ ਸੂਟ, ਢੇਰ ਲੱਗਾ ਪਿਆ ਜੀ ਢਾਈ ਢਾਈ ਸੌ ਰੁਪਏ ਚੁੰਨੀ ਵਾਲੇ ਸੂਟ।
ਹੂੰ ਪੈਂਤੀ ਪੈਂਤੀ ਸੌ ਵਾਲੀਆਂ ਰੈਡੀਮੇਡ ਡਰੈਸਾਂ ਪੂਰਨ ਚੰਦ ਨੇ ਕਰਤੀਆਂ ਸਾਢੇ ਅੱਠ ਸੌ ਦੇ ਵਿੱਚ। ਆ ਵੀ ਲੈ ਜਾਓ ਸਾਢੇ ਅੱਠ ਸੌ ਦੇ ਵਿੱਚ, ਆ ਚਾਰ ਹਜ਼ਾਰ ਲੈ ਜਾਓ ਇੱਕ ਹਜ਼ਾਰ ਪੰਜਾਹ ਦੇ ਵਿੱਚ। ਦੇਖੋ, ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਹਾਡੀਆਂ ਦੁਕਾਨਾਂ, ਤੁਸੀਂ ਆ ਜਾਓ ਛੇਤੀ, ਆ ਲਾਗੇ ਬਹੁਤ ਸਾਰੀ ਆਫਰ।
ਪਿਓਰ ਰਿਓਨ ਕਾਟਨ ਦਾ ਸੂਟ, ਫਰੰਟ ਬੈਕ ਸੇਮ ਹੋਏਗਾ ਭਾਜੀ। ਕਾਟਨ ਦਾ ਸੀਜ਼ਨ ਹੈ, ਆਪਾਂ ਦੇਣਾ ਜੀ ਸਿਰਫ ਪੰਜ ਸੌ ਪਚੱਤਰ ਰੁਪਏ ਦਾ ਸੂਟ। ਬਾਰਾਂ ਸੌ ਪੰਜਾਹ ਰੁਪਏ ਡਰੈਸ ਹੈ ਜਿਹੜੀ ਬਾਜ਼ਾਰ ਤੁਹਾਨੂੰ ਘੱਟ ਤੋਂ ਘੱਟ ਵੀ ਚਾਰ ਹਜ਼ਾਰ ਦੀ ਮਿਲੇਗੀ। ਵੈਸਟਰਨ ਡਰੈਸਾਂ ਜਿਹੜੀਆਂ ਛੇ ਛੇ ਹਜ਼ਾਰ ਦੀਆਂ ਵਿਕ ਰਹੀਆਂ, ਸਿਰਫ ਤੇਰਾਂ ਸੌ ਪੰਜਾਹ ਰੁਪਏ ਦੀ ਭਾਜੀ। ਇਹ ਸਾਰੇ ਹੀ ਸੂਟ ਅੱਠ ਅੱਠ ਨੌ ਨੌ ਹਜ਼ਾਰ ਰੁਪਏ ਦੇ, ਜਿਹੜੇ ਆਪਾਂ ਦੋ ਦੋ ਹਜ਼ਾਰ, ਪੱਚੀ ਪੱਚੀ ਸੌ, ਅਠਾਈ ਅਠਾਈ ਸੌ ਚ ਤੁਹਾਨੂੰ ਦੇਣੇ ਆ। ਇਹ ਸੱਤਰ ਤੋਂ ਅੱਸੀ ਪਰਸੈਂਟ ਡਿਸਕਾਊਂਟ ਲੱਗਾ ਭਾਜੀ। ਤੁਸੀਂ ਰਿਸੈਪਸ਼ਨ ਤੇ ਪਾਣਾ, ਤੁਸੀਂ ਇੰਗੇਜਮੈਂਟ ਪਾਰਟੀ ਤੇ ਪਾਣਾ, ਜਿਹੜਾ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦਾ ਗਾਊਨ ਹੈ, ਬਾਰਬੀ ਗਾਊਨ ਆ ਭਾਜੀ, ਤੁਹਾਨੂੰ ਆਪਾਂ ਦੇਣਾ ਸਿਰਫ ਤੇਤੀ ਸੌ ਪੰਜਾਹ ਰੁਪਏ ਦਾ।
ਹੂੰ ਜਿਹੜੇ ਤੁਸੀਂ ਪੰਦਰਾਂ ਹਜ਼ਾਰ, ਵੀਹ ਹਜ਼ਾਰ, ਅਠਾਰਾਂ ਹਜ਼ਾਰ, ਇੱਥੇ ਤੁਹਾਨੂੰ ਪੈਂਤੀ ਸੌ, ਚਾਰ ਹਜ਼ਾਰ, ਬੱਤੀ ਸੌ। ਨਹੀਂ ਬਾਈ ਜੀ, ਕੀ ਤੁਸੀਂ ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਇਆ? ਪੰਜ ਸੌ ਦੇ ਚਾਰ, ਪੰਜ ਸੌ ਦੇ ਚਾਰ, ਪੰਜ ਸੌ ਦੇ ਚਾਰ। ਬਾਜ਼ਾਰ ਦੇ ਵਿੱਚ ਪੰਜ ਸੌ ਦਾ ਇੱਕ ਸੂਟ ਨਹੀਂ ਮਿਲਦਾ, ਉਹ ਵੀ ਏਦਾਂ ਦਾ ਕੱਪੜਾ। ਤੁਸੀਂ ਕਹਿੰਦੇ ਪੰਜ ਸੌ ਦੇ ਚਾਰ ਲੈ ਜਾਓ, ਇੱਕ ਸੌ ਪੱਚੀ ਦਾ ਸੂਟ ਕਹਿ ਰਹੇ ਹੋ। ਲੋਕਾਂ ਨੂੰ ਬੇਵਕੂਫ ਬਣਾਉਣਾ ਬੰਦ ਕਰ ਦਿਓ। ਲੋਕਾਂ ਨੇ ਦੂਰੋਂ ਦੂਰ ਆਉਣਾ। ਬਾਅਦ ਤੁਸੀਂ ਕਹਿ ਰਹੇ ਹੋ ਜੀ ਸਾਡੇ ਕੋਲ ਹੈ ਨਹੀਂ ਜੀ, ਸੂਟ ਮੁੱਕ ਗਏ ਜੀ, ਸਾਨੂੰ ਤਾਂ ਭੁਲੇਖਾ ਪੈ ਗਿਆ। ਇਹ ਗੱਲਾਂ ਬੰਦ ਕਰ ਦਿਓ ਤੁਸੀਂ।
ਭਾਜੀ ਕੋਈ ਗੱਲਾਂ ਨਹੀਂ ਸੀ ਬੰਦ ਕਰਨੀਆਂ, ਨਾ ਹੀ ਅਸੀਂ ਇੱਕ ਸੌ ਪੱਚੀ ਦਾ ਸੂਟ ਕਿਸੇ ਨੂੰ ਮਨਾ ਕਰਨਾ ਹੈ। ਸਾਡੇ ਵੱਲੋਂ ਪੂਰੇ ਪੰਜਾਬ 'ਚੋਂ ਜਿੱਥੋਂ ਮਰਜ਼ੀ ਗਾਹਕ ਆ ਜਾਵੇ, ਇੱਕ ਸੌ ਪੱਚੀ ਰੁਪਏ ਦਾ ਸੂਟ ਕਿਹਾ ਵਾ, ਜੇ ਪੰਜ ਸੌ ਦੇ ਚਾਰ ਗਏ ਤੇ ਪੰਜ ਸੌ ਦੇ ਚਾਰ ਦਵਾਂਗੇ ਭਾਜੀ। ਸਾਡੇ ਕੋਲ ਹਰ ਟਾਈਮ ਚਾਲੀ ਪੰਜਾਹ ਹਜ਼ਾਰ ਸੂਟ ਦਾ ਸਟਾਕ ਰਹਿੰਦਾ। ਆਹ ਦੇਖੋ, ਆ ਮਾਲ ਹਲੇ ਅੱਜ ਫੇਰ ਆਇਆ ਵਾ, ਮੁੰਡਾ ਮਾਲ ਕੱਟਦੇ ਪਏ ਸਾਰੇ। ਇਹ ਸਾਰੇ ਗਾਹਕ ਨੇ ਲਿੱਤਾ ਜੀ, ਇੱਕੋ ਗਾਹਕ ਨੇ ਛੇ ਸੌ ਸੂਟ ਲਿੱਤਾ ਹਲੇ ਜੀ। ਇਹ ਇੱਕ ਸੌ ਪੱਚੀ ਰੁਪਏ ਦਾ ਸੂਟ ਹੈ ਤੇ ਪੰਜ ਮੀਟਰ ਸੂਟ ਹੈ ਜੀ, ਇੱਕ ਸੌ ਪੱਚੀ ਰੁਪਏ ਦਾ ਪੂਰਾ ਮੀਟਰ ਨਾਲ ਨਾਪ ਕੇ ਦਵਾਂਗੇ ਭਾਜੀ, ਇੱਕ ਸੌ ਪੱਚੀ ਰੁਪਏ ਦਾ ਸੂਟ।
ਦੇਖੋ, ਤੁਸੀਂ ਨਵਾਂ ਕੰਮ ਸ਼ੁਰੂ ਕਰਨਾ, ਤੁਸੀਂ ਰੀਸੇਲਰ ਹੋ, ਤੁਹਾਡੀਆਂ ਦੁਕਾਨਾਂ, ਤੁਸੀਂ ਆ ਜਾਓ ਛੇਤੀ, ਆ ਲਾਗੇ ਬਹੁਤ ਸਾਰੀ ਆਫਰ, ਪੰਜ ਸੌ ਦੇ ਚਾਰ ਸੂਟ।
ਬਾਜ਼ਾਰ ਆ ਵੀ ਚਾਰ ਚਾਰ ਪੰਜ ਪੰਜ ਸੌ ਦਾ ਵਿਕਦਾ ਜੀ, ਆਪਾਂ ਪਿਓਰ ਕਾਟਨ ਦਾ ਸੂਟ ਕਰਤਾ ਜੀ ਇੱਕ ਸੌ ਤੇ ਸੱਤਰ ਰੁਪਏ ਦਾ। ਬਾਜ਼ਾਰ ਵਿਕਦਾ ਜੀ ਚਾਰ ਸੌ ਪੰਜ ਸੌ ਦਾ, ਆਪਾਂ ਦੇਣਾ ਜੀ ਸਿਰਫ ਇੱਕ ਸੌ ਨੱਬੇ ਰੁਪਏ ਦਾ ਚੁੰਨੀ ਸੂਟ। ਪਰ ਸੂਟ ਆ ਗਿਆ ਜੀ, ਨਾਲ ਆ ਗਿਆ ਜੀ ਪਿਓਰ ਕਾਟਨ ਦਾ ਦੁਪੱਟਾ, ਇਹ ਆਪਾਂ ਤੁਹਾਨੂੰ ਦੇ ਦੇਣਾ ਜੀ ਸਿਰਫ ਦੋ ਸੌ ਪੱਚੀ ਰੁਪਏ ਦਾ। ਆਹ ਦੇਖੋ ਜੀ, ਢਾਈ ਢਾਈ ਸੌ ਰੁਪਏ ਦੇ ਚੁੰਨੀ ਵਾਲੇ ਸੂਟ, ਢੇਰ ਲੱਗਾ ਪਿਆ ਜੀ ਢਾਈ ਢਾਈ ਸੌ ਰੁਪਏ ਚੁੰਨੀ ਵਾਲੇ ਸੂਟ, ਜਿਹੜੇ ਚਾਰ ਚਾਰ ਸੌ ਪੰਜ ਪੰਜ ਸੌ ਵਿਕਦੇ ਜੀ, ਢਾਈ ਢਾਈ ਸੌ ਰੁਪਏ ਚ ਦੇ ਦਾਂਗੇ।
ਹੂੰ
ਬੁਟੀਕ ਦਾ ਸੂਟ ਨਾਲ ਕੱਟ ਵਰਕ ਦਾ ਦੁਪੱਟਾ, ਬਾਜ਼ਾਰ ਵਿਕਦਾ ਸਾਢੇ ਸੱਤ ਸੌ, ਅੱਠ ਸੌ, ਹਜ਼ਾਰ, ਨੌ ਸੌ, ਆਪਾਂ ਦੇਣਾ ਜੀ ਸਿਰਫ ਤਿੰਨ ਸੌ ਪੰਜਾਹ ਰੁਪਏ ਦਾ ਸੂਟ।
ਹੂੰ ਹੂੰ
ਇਹ ਪਿਓਰ ਕਾਟਨ ਦਾ, ਮਸਲੀਨ ਦਾ, ਬੁਟੀਕ ਦਾ ਸੂਟ ਭਾਜੀ ਸਿਰਫ ਸਾਢੇ ਚਾਰ ਸੌ ਰੁਪਏ ਦਾ।
ਹੂੰ
ਪਿੰਡਾਂ ਵਿੱਚ ਮੇਰੀਆਂ ਭੈਣਾਂ ਪਿਓਰ ਦਾ ਦੁਪੱਟਾ ਲੈ ਕੇ ਬਹੁਤ ਖੁਸ਼ ਹੁੰਦੀਆਂ, ਲੇਕਿਨ ਉਹਨਾਂ ਨੂੰ ਸੂਟ ਮਿਲਦਾ ਹਜ਼ਾਰ ਹਜ਼ਾਰ ਰੁਪਏ ਦਾ।
ਹੂੰ
ਆਪਾਂ ਦੇਣਾ ਭਾਜੀ ਤਿੰਨ ਸੌ ਤੇ ਸੱਠ ਰੁਪਏ ਦਾ ਸੂਟ। ਆਹ ਦੇਖੋ, ਬਾਜ਼ਾਰ ਨਾਲੋਂ ਅੱਧੇ ਦੇ ਰੇਟਾਂ 'ਚ ਭਾਜੀ ਸਿਰਫ ਤਿੰਨ ਸੌ ਪਝੱਤਰ ਰੁਪਏ ਦਾ ਸੂਟ।
ਉਹ ਵੈਰਾਈਟੀਆਂ।
ਵੱਡੇ ਵੱਡੇ ਸ਼ੋਰੂਮਾਂ 'ਚ ਹਜ਼ਾਰ ਹਜ਼ਾਰ ਰੁਪਏ ਦਾ ਸੂਟ ਵਿਕ ਰਿਹਾ ਭਾਜੀ, ਆਪਾਂ ਦੇਣਾ ਸਿਰਫ ਤਿੰਨ ਸੌ ਪਚਾਨਵੇਂ ਰੁਪਏ ਦਾ ਸੂਟ।
ਹੂੰ
ਪਿਓਰ ਰਿਓਨ ਕਾਟਨ ਦਾ ਸੂਟ, ਫਰੰਟ ਬੈਕ ਸੇਮ ਹੋਏਗਾ ਭਾਜੀ। ਕਾਟਨ ਦਾ ਸੀਜ਼ਨ ਹੈ, ਸੱਤ ਸੱਤ ਸੌ ਰੁਪਏ ਦਾ ਵਿੱਚੋਂ ਹੱਸ ਕੇ ਵਿਕੇਗਾ। ਸਿਰਫ ਚਾਰ ਸੌ ਰੁਪਏ ਦਾ ਸੂਟ, ਨਾਲ ਪਿਓਰ ਦੇ ਦੁਪੱਟੇ। ਸ਼ੋਰੂਮ ਤੇ ਡੰਮੀ ਤੇ ਪਾਇਆ ਹੋਵੇ ਸੂਟ ਦੋ ਹਜ਼ਾਰ ਰੁਪਏ ਦੇ ਵਿਕ ਜਾਂਦਾ। ਆਹ ਦੇਖੋ, ਦੋ ਹਜ਼ਾਰ ਰੁਪਏ ਦਾ ਬਾਜ਼ਾਰ ਵਿਕਣ ਵਾਲਾ ਸੂਟ ਤੁਹਾਨੂੰ ਦੇਣਾ ਜੀ ਸਿਰਫ ਪੰਜ ਸੌ ਪਝੱਤਰ ਰੁਪਏ ਦਾ। ਇਹਦੇ ਨਾਲ ਦੇ ਸੂਟ ਭਾਜੀ ਆਪਾਂ ਤੁਹਾਨੂੰ ਦੇਣੇ ਸਿਰਫ ਤਿੰਨ ਤਿੰਨ ਸੌ ਪੰਜਾਹ ਰੁਪਏ 'ਚ। ਸਿਰਫ ਪਾਰਟੀ ਵੇਅਰ ਸੂਟ ਆ ਭਾਜੀ। ਆਹ ਦੇਖੋ, ਆ ਬਾਜ਼ਾਰ ਵਿਕਦਾ ਜੀ ਦੋ ਦੋ ਹਜ਼ਾਰ ਰੁਪਏ ਦਾ, ਆਪਾਂ ਦੇਣਾ ਜੀ ਸਿਰਫ ਪੰਜ ਸੌ ਪਝੱਤਰ ਰੁਪਏ ਦਾ ਸੂਟ।
ਹੂੰ
ਦੋ ਸੌ ਪਝੱਤਰ ਰੁਪਏ ਦਾ ਸੂਟ, ਕਢਾਈ ਕੀਤਾ ਹੋਇਆ, ਨਾਲ ਕੱਟ ਵਰਕ ਦਾ ਦੁਪੱਟਾ ਜੀ।
ਫੋਰ ਸਾਈਡ ਇਹਦੇ ਕੰਮ ਕੀਤਾ ਹੋਇਆ ਇਹਦੇ ਵਿੱਚ ਦੇਖੋ। ਇਸ ਤੋਂ ਇਲਾਵਾ ਸੂਟ ਵੀ ਚੈੱਕ ਕਰ ਲਓ।
ਜਿਹੜੇ ਬਾਜ਼ਾਰ ਸੱਤ ਸੱਤ ਅੱਠ ਅੱਠ ਹਜ਼ਾਰ ਦੇ ਮਿਲਦੇ ਆ, ਦੋ ਦੋ ਹਜ਼ਾਰ, ਪੱਚੀ ਪੱਚੀ ਸੌ ਤੁਹਾਨੂੰ ਇਦਾਂ ਦੇ ਆਪਾਂ ਹੈਵੀ ਸੂਟ ਦੇ ਦੇਣੇ ਭਾਜੀ। ਵਿਆਹ ਸ਼ਾਦੀਆਂ ਵਾਲੇ ਸੂਟਾਂ ਤੇ ਸੱਤਰ ਤੋਂ ਅੱਸੀ ਪਰਸੈਂਟ ਡਿਸਕਾਊਂਟ ਲੱਗਾ ਭਾਜੀ। ਕੋਈ ਸਾਰੇ ਹੀ ਸੂਟ ਅੱਠ ਅੱਠ ਨੌ ਨੌ ਹਜ਼ਾਰ ਰੁਪਏ ਦੇ, ਜਿਹੜੇ ਆਪਾਂ ਦੋ ਦੋ ਹਜ਼ਾਰ, ਪੱਚੀ ਪੱਚੀ ਸੌ, ਅਠਾਈ ਅਠਾਈ ਸੌ ਚ ਤਾਂ।
ਆ ਵੀ ਦੇਖੋ ਕਿੰਨਾ ਸੋਹਣਾ ਯਾਰ, ਦੇਖੋ ਡਿਜ਼ਾਈਨਰ ਪੀਸ ਹੈਗੇ ਆ, ਸ਼ਗਨਾਂ ਵਾਲਾ ਸੂਟ ਆ, ਚਾਹੇ ਮੁੰਡੇ ਦੀ ਮੰਮੀ ਨੇ ਪਾਉਣਾ ਚਾਹੇ ਕੁੜੀ ਦੀ ਮੰਮੀ ਨੇ ਪਾਉਣਾ, ਉਦਾਂ ਦੇ ਸਿਲੈਕਟਡ ਸਿਲੈਕਟਡ ਪੀਸ ਸਾਨੂੰ ਇੱਥੇ ਮਿੱਟੀ ਦੇ ਭਾਅ ਮਿਲ ਜਾਂਦੇ ਆ।
ਆਹ ਦੇਖੋ
ਸੋ ਆ ਵੀ ਚੈੱਕ ਕਰੋ ਜੀ, ਦੇਖੋ ਪਟਾਕੇ ਤੇ ਪਟਾਕੇ ਪੈਂਦੇ। ਰੈਡੀਮੇਡ ਡਰੈਸਾਂ ਦੇ ਵਿੱਚ ਵੀ ਧਮਾਕੇ ਕਰ ਦਿੱਤੇ ਆ। ਪੈਂਤੀ ਪੈਂਤੀ ਸੌ ਵਾਲੀਆਂ ਰੈਡੀਮੇਡ ਡਰੈਸਾਂ ਪੂਰਨ ਚੰਦ ਨੇ ਕਰਤੀਆਂ ਸਾਢੇ ਅੱਠ ਸੌ ਦੇ ਵਿੱਚ। ਆ ਵੀ ਲੈ ਜਾਓ ਸਾਢੇ ਅੱਠ ਸੌ ਦੇ ਵਿੱਚ, ਆ ਚਾਰ ਹਜ਼ਾਰ ਲੈ ਜਾਓ ਇੱਕ ਹਜ਼ਾਰ ਪੰਜਾਹ ਦੇ ਵਿੱਚ। ਆ ਜਿਹੜੀ ਪੰਤਾਲੀ ਪੰਤਾਲੀ ਸੌ ਹੀ ਲੈਂਦੇ ਹੋ, ਇਹ ਤੁਹਾਨੂੰ ਦੇ ਦੇਣੀ ਆ ਬਾਰਾਂ ਸੌ, ਤੇਰਾਂ ਸੌ, ਚੌਦਾਂ ਸੌ, ਇੰਨੀ ਕੁ ਰੇਂਜ ਦੇ ਵਿੱਚ ਦੇ ਦੇਣਾ। ਤੁਸੀਂ ਇਹ ਚੈੱਕ ਕਰ ਲਓ ਵੀ ਜੋ ਰੇਟ ਤੁਹਾਨੂੰ ਦੇਤੇ ਆ, ਦੂਰਬੀਨਾਂ ਲਾ ਕੇ ਜਿੱਥੇ ਮਰਜ਼ੀ ਚੱਲ ਜਾਓ। ਭਾਜੀ ਕਦੇ ਸੁਣਿਆ ਨਹੀਂ ਸੀ ਸਾਢੇ ਅੱਠ ਸੌ ਦੇ ਵਿੱਚ ਰੈਡੀਮੇਡ ਮਿਲ ਜੂ, ਦੋ ਦੋ ਹਜ਼ਾਰ ਰੁਪਇਆ ਸਮਾਈ, ਤਿੰਨ ਤਿੰਨ ਹਜ਼ਾਰ ਰੁਪਇਆ ਕਿਰਾਇਆ, ਚਾਰ ਪੰਜ ਹਜ਼ਾਰ ਦੀ ਮਿਲਦੀ, ਤੁਸੀਂ ਸਾਢੇ ਅੱਠ ਸੌ ਦੀ ਦੇਈ ਜਾਂਦੇ ਹੋ।
ਭਾਜੀ, ਸਾਢੇ ਅੱਠ ਸੌ ਤੋਂ ਸ਼ੁਰੂਆਤ ਕੀਤੀ ਹੈ ਭਾਜੀ। ਆ ਦੇਖੋ, ਆ ਮੇਰੇ ਕੋਲ ਬਾਰਾਂ ਸੌ ਪੰਜਾਹ ਰੁਪਏ ਡਰੈਸ ਹੈ, ਜਿਹੜੀ ਬਾਜ਼ਾਰ ਤੁਹਾਨੂੰ ਘੱਟ ਤੋਂ ਘੱਟ ਵੀ ਚਾਰ ਹਜ਼ਾਰ ਦੀ ਮਿਲੇਗੀ। ਆ ਹਜ਼ਾਰ ਬਾਰਾਂ ਸੌ ਦੀ ਰੇਂਜ ਭਾਈ ਤੁਹਾਨੂੰ ਇੱਦਾਂ ਦੀਆਂ ਡਰੈਸਾਂ ਦੇਣੀਆਂ ਆਪਾਂ, ਵਨ ਸੌ ਦੀਆਂ ਡਰੈਸਾਂ। ਆਹ ਦੇਖੋ, ਐਡੀ ਹੈਵੀ ਡਰੈਸ ਜਿਹੜੀ ਬਾਜ਼ਾਰ ਅੱਠ ਨੌ ਹਜ਼ਾਰ ਰੁਪਏ ਦੀ ਵਿਕਦੀ ਹੈ, ਆ ਦੋ ਹਜ਼ਾਰ ਬਾਈ ਸੌ ਦੀ ਤੁਹਾਨੂੰ ਵਿਕਣੀ ਹੈ, ਮਿਲਣੀ ਹੈ ਭਾਜੀ। ਆ ਬਾਜ਼ਾਰ 'ਚ ਭਾਜੀ ਦਾ ਰੈਂਟ ਹੀ ਖਾਲੀ ਪੱਚੀ ਸੌ ਲੈਂਦੇ ਆ, ਆਪਾਂ ਦੋ ਹਜ਼ਾਰ ਬਾਈ ਸੌ 'ਚ ਹੈਵੀ ਡਰੈਸਾਂ। ਇਹਦੇ ਨਾਲ ਦੇ ਅਨਾਰਕਲੀ ਸੂਟ ਭਾਜੀ ਆਪਾਂ ਤੁਹਾਨੂੰ ਬਾਰਾਂ ਬਾਰਾਂ ਤੇਰਾਂ ਤੇਰਾਂ ਸੌ ਦੀ ਰੇਂਜ 'ਚ ਦੇ ਦੇਣੇ ਭਾਜੀ ਹੈਵੀ। ਆਹ ਦੇਖੋ, ਅਫਗਾਨੀ ਸਲਵਾਰ ਦੇ ਨਾਲ ਤੇਰਾਂ ਚੌਦਾਂ ਸੌ ਦੀ ਰੇਂਜ, ਬਾਜ਼ਾਰ ਵਿਕਦਾ ਸੱਤ ਸੱਤ ਅੱਠ ਅੱਠ ਹਜ਼ਾਰ ਰੁਪਏ ਦਾ, ਆਪਾਂ ਤੇਰਾਂ ਸੌ, ਚੌਦਾਂ ਸੌ, ਪੰਦਰਾਂ ਸੌ ਰੁਪਏ ਰੇਂਜ।
ਆ ਦੇਖੋ ਜੀ, ਸ਼ਰਾਰੇ, ਗਰਾਰੇ, ਗਾਊਨ, ਡਰੈਸਾਂ ਸਾਰਿਆਂ ਦੇ ਉੱਤੇ ਧਮਾਕੇਦਾਰ ਆਫਰਾਂ ਲਾਤੀਆਂ, ਕੋਈ ਬਾਰਾਂ ਸੌ, ਕੋਈ ਚੌਦਾਂ ਸੌ, ਕੋਈ ਪੰਦਰਾਂ ਸੌ। ਆ ਵੀ ਚੈੱਕ ਕਰ ਲਓ, ਸਾਈਜ਼ ਸਾਡੇ ਕੋਲ ਸਾਰੇ ਹੈਗੇ ਆ, large, X L, double X L, three X L, ਜਿੱਦਾਂ ਦਾ ਸਾਈਜ਼ ਲੈਣਾ ਤੁਸੀਂ ਲੈ ਜਿਓ।
ਆਹ ਦੇਖੋ ਭਾਜੀ, ਤੁਸੀਂ ਰਿਸੈਪਸ਼ਨ ਤੇ ਪਾਣਾ, ਤੁਸੀਂ ਇੰਗੇਜਮੈਂਟ ਪਾਰਟੀ ਤੇ ਪਾਣਾ, ਜਿਹੜਾ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦਾ ਗਾਊਨ ਹੈ, ਬਾਰਬੀ ਗਾਊਨ, ਆ ਭਾਜੀ ਤੁਹਾਨੂੰ ਆਪਾਂ ਦੇਣਾ ਸਿਰਫ ਤੇਤੀ ਸੌ ਪੰਜਾਹ ਰੁਪਏ ਦਾ, ਐਡਾ ਹੈਵੀ, ਜਿਹਦਾ ਰੈਂਟ ਹੀ ਖਾਲੀ ਤਿੰਨ ਹਜ਼ਾਰ ਮੰਗਦੇ ਆ, ਔਰ ਮੁੱਲ ਲੈਣ ਜਾਓਗੇ ਤਾਂ ਤੁਹਾਡਾ ਘੱਟ ਤੋਂ ਘੱਟ ਦਸ ਬਾਰਾਂ ਹਜ਼ਾਰ ਰੁਪਏ ਲੱਗ ਜਾਣਾ।
ਹੂੰ
ਲੇਕਿਨ ਪੂਰਨ ਚੰਦ ਕੰਪਨੀ ਤੇ ਡਰੈਸਾਂ ਦੀ ਸੇਲ ਲੱਗ ਗਈ ਹੈ ਭਾਜੀ, ਤਿੰਨ ਹਜ਼ਾਰ ਬੱਤੀ ਸੌ ਰੁਪਏ ਦੀ ਵੇਚ ਤੁਹਾਨੂੰ ਇੱਧਰ ਆਪਾਂ ਹੈਵੀ ਗਾਊਨ ਦੇ ਦੇਣੇ
ਆ ਵੀ ਚੈੱਕ ਕਰ ਲਓ, ਜਿਹੜੇ ਦਿੱਲੀ ਬੰਬੇ ਦੀਆਂ ਮਾਡਲਾਂ ਪਾਉਂਦੀਆਂ ਨਾ, ਉਦਾਂ ਦੇ ਡਿਜ਼ਾਈਨਰ ਪੀਸ ਸਾਡੇ ਕੋਲ ਆ ਗਏ ਆ। ਆ ਚੈੱਕ ਕਰਿਓ, ਇਹੋ ਜਿਹੇ ਆਰਟੀਕਲ ਤੁਹਾਨੂੰ ਕਿਤੋਂ ਮਿਲਣੇ ਨਹੀਂ।
ਭਾਜੀ, ਬਾਰਾਂ ਬਾਰਾਂ ਸੌ, ਚੌਦਾਂ ਚੌਦਾਂ ਸੌ ਦੀ ਰੇਂਜ 'ਚ ਤੁਹਾਡੇ ਹੱਥ ਵਾਲੇ ਡਿਜ਼ਾਈਨ ਸਾਰੇ ਦੇ ਦੇਣੇ ਆਪਾਂ ਭਾਜੀ।
ਆ ਲਓ, ਜਿਹੜੀਆਂ ਤੁਸੀਂ ਚਾਰ ਚਾਰ ਪੰਜ ਪੰਜ ਹਜ਼ਾਰ ਦੀਆਂ ਲੈਂਦੇ ਹੋ, ਇੱਥੇ ਤੁਹਾਨੂੰ ਬਾਰਾਂ ਸੌ, ਤੇਰਾਂ ਸੌ, ਚੌਦਾਂ ਸੌ ਦੇ ਵਿੱਚ ਦੇ ਰਹੇ ਆ ਇਤਨੇ ਡਿਜ਼ਾਈਨਰ ਪੀਸ।
ਦਿੱਲੀ ਬੰਬੇ ਵਾਲੀਆਂ ਮਾਡਰਨ ਵਾਲੀਆਂ ਚੀਜ਼ਾਂ ਵੀ ਸਾਡੇ ਕੋਲ ਆ ਗਈਆਂ।
ਆ ਸ਼ਰਾਰੇ ਗਰਾਰੇ ਭਾਜੀ ਸਾਰੇ ਕੋਈ ਬਾਰਾਂ ਸੌ ਪੰਜਾਹ, ਕੋਈ ਚੌਦਾਂ ਸੌ ਪੰਜਾਹ ਰੁਪਏ ਦੀ ਰੇਂਜ 'ਚ। ਬਾਜ਼ਾਰ ਪੰਜ ਪੰਜ ਛੇ ਛੇ ਹਜ਼ਾਰ ਰੁਪਏ ਦੇ ਵਿਕਦੇ ਆ, ਕੋਈ ਚੌਦਾਂ ਸੌ ਪੰਜਾਹ, ਕੋਈ ਬਾਰਾਂ ਸੌ ਪੰਜਾਹ, ਕੋਈ ਇੱਕ ਹਜ਼ਾਰ ਪੰਜਾਹ। ਆ ਦੇਖੋ ਜੀ, ਮੇਰੇ ਹੱਥ 'ਚ ਸੱਤ ਸੌ ਪੰਜਾਹ ਰੁਪਏ ਦਾ ਲਹਿੰਗਾ ਚੋਲੀ ਲੱਗਿਆ ਜੀ। ਸੱਤ ਸੌ ਪੰਜਾਹ ਰੁਪਏ ਦੀ ਰੇਂਜ 'ਚ ਵੀ ਤੁਹਾਨੂੰ ਲਹਿੰਗਾ ਚੋਲੀ ਸਾਡੇ ਕੋਲ ਮਿਲ ਜਾਏਗਾ ਜੀ।
ਹੈਵੀ ਹੈਵੀ ਗਾਊਨ ਲਹਿੰਗੇ ਆ ਜਿਹੜੇ ਤੁਸੀਂ ਪੰਦਰਾਂ ਹਜ਼ਾਰ, ਵੀਹ ਹਜ਼ਾਰ, ਅਠਾਰਾਂ ਹਜ਼ਾਰ, ਇੱਥੇ ਤੁਹਾਨੂੰ ਪੈਂਤੀ ਸੌ, ਚਾਰ ਹਜ਼ਾਰ, ਬੱਤੀ ਸੌ ਇੰਨੀ ਕੁ ਰੇਂਜ ਦੇ ਵਿੱਚ ਦੇਣਾ। ਆਹ ਵੀ ਦੇਖੋ ਫਲੇਰਾਂ, ਇਦਾਂ ਦੇ ਆਰਟੀਕਲ ਤੁਸੀਂ ਵਿਆਹਾਂ ਸ਼ਾਦੀਆਂ ਦੇ ਪਾ ਕੇ ਜਾਂਦੇ ਹੋ, ਜੋ ਕਿ ਤੁਹਾਨੂੰ ਅਸੀਂ ਦੇ ਰਹੇ ਨੇ ਸਿਰਫ।
ਭਾਜੀ, ਇਹ ਬਾਜ਼ਾਰ ਪੰਦਰਾਂ ਪੰਦਰਾਂ ਹਜ਼ਾਰ ਰੁਪਏ ਦੀ ਵਿਕਰੀ ਹੈ, ਜਿਹੜੀ ਆਪਾਂ ਤੁਹਾਨੂੰ ਤਿੰਨ ਤਿੰਨ ਹਜ਼ਾਰ, ਪੈਂਤੀ ਪੈਂਤੀ ਸੌ 'ਚ ਦੇ ਦੇਣੀ ਹੈ।
ਸੋ ਛੇਤੀ ਆ ਜਾਓ, ਟਾਈਮ ਸਾਡੇ ਕੋਲ ਬਹੁਤ ਥੋੜਾ, ਤੁਹਾਡੇ ਕੋਲ ਵੀ ਟਾਈਮ ਬਹੁਤ ਥੋੜਾ। ਛੇ ਦਿਨ ਦੀ ਆਫਰ ਲਾਤੀ ਆ। ਤੁਸੀਂ ਜੰਮੂ ਬੈਠੇ ਹੋ, ਕਾਂਗੜੇ ਬੈਠੇ ਹੋ, ਪੰਜਾਬ ਬੈਠੇ ਹੋ, ਹਰਿਆਣੇ ਬੈਠੇ ਹੋ, ਰਾਜਸਥਾਨ ਬੈਠੇ ਹੋ, ਦਿੱਲੀ, ਯੂਪੀ, ਜਿੱਥੇ ਮਰਜ਼ੀ ਇੰਡੀਆ 'ਚ ਬੈਠੇ ਹੋ, ਤੁਸੀਂ ਆ ਕੇ ਫਾਇਦਾ ਲੈ ਜਾਓ। ਲੁਧਿਆਣਾ ਸ਼ਹਿਰ ਆਉਣਾ, ਆਨਲਾਈਨ ਵੀ ਸ਼ਾਪਿੰਗ ਕਰ ਸਕਦੇ ਹੋ।